ਮਿਹਨਤ ਤੇ ਮੈਂ ਬੜੀ ਗਈ ਸੀ ਜਿਵੇਂ ਹੁਣੇ ਮੈਂ ਤੁਹਾਡੇ ਸਾਹਮਣੇ ਪੰਕਤੀਆਂ ਰੱਖੀਆਂ ਨੇ ਕਈ ਕੋਟ ਘਾਲੇ ਥਕ ਪਾਏ ਵਿਚਾਰੇ ਥੱਕ ਜਾਂਦੇ ਟੁੱਟ ਜਾਂਦੇ ਕਈ ਕੋਟ ਘਾਲੇ ਥਕ ਪਾਏ ਕਈ ਕੋਟ ਬੈਠਤ ਹੀ ਖਾਂਏ ਇੱਕ ਬੱਚੇ ਦਾ ਜਨਮ ਕਿਸੇ ਰਾਜੇ ਦੇ ਘਰ ਹੋ ਗਿਆ ਹਰਵਾਪਤੀ ਦੇ ਘਰ ਹੋ ਗਿਆ ਹੁਣ ਉਹ ਬੱਚਾ ਜਨਮ ਤੋਂ ਹੀ ਹਰਵਾਪਤੀ ਜਨਮ ਤੋਂ ਵਧੀਆ ਤੋਂ ਵਧੀਆ ਉਸ ਨੂੰ ਮਹਿਲ ਮਿਲ ਗਿਆ ਜਨਮ ਤੋਂ ਅਰਬਾਂ ਖਰਬਾਂ ਦੀ ਸੰਪਤੀ ਮਿਲ ਗਈ ਹੈ ਕੁਝ ਵੀ ਨਹੀਂ ਕੀਤਾ ਇਸਨੇ ਹੁਣ ਇਹ ਕੀ ਹੈ ਇਹ ਪ੍ਰਾਲਬਤ ਪਰਸਥਿਤੀ ਇਹ ਪਿਛਲੇ ਬoye ਹੋਏ ਕਰਮ ਉਹਨਾਂ ਕਰਕੇ ਪੰkti ਬੜੀ ਗਜ਼ਬ ਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਦਾਨੰ ਪਰਾ ਪੁਰਵੇਣ ਭੁਜੰਤੇ ਮਹਿਪਤੇ ਇਤੇ ਪੁਰਬਲਾ ਦਾਨ ਹੈ ਫਲ ਹੀ ਬੂਤ ਹੋਗੇ ਪੁਰਬਲਾ ਗਿਆਨ ਆਉਂਦਾ ਤੇ ਜਨਮ ਤੋਂ ਹੀ ਬ੍ਰਹਮ ਗਿਆਨੀ ਵੀ ਹੋ ਸਕਦਾ ਸੀ ਜਨਮ ਤੋਂ ਇਹ ਧਾਰਮਿਕ ਹੋ ਸਕਦਾ ਸੀ बड़े छोटे छोटे मासूम बच्चे धार्मिक हुए ने बड़ी लगन वाले संसार का इतिहास भरया पे किसी वक्त ਤੁਹਾਡੇ ਸਾਹਮਣੇ ਵਿਚਾਰਾਂ میں ਰੱਖਾਂਗਾ ਉਹ ਪੁਰਬਲੇ ਸੰਸਕਾਰ ਹੁੰਦੇ ਬਾਰੋਂ ਕੁਝ ਪ੍ਰਾਪਤ ਨਹੀਂ ਹੋਇਆ ਪਰ ਸਥਿਤੀ ਠੀਕ ਨਹੀਂ ਸੀ ਤੇ ਪ੍ਰਮਾਤਮਾ ਤੋਂ ਅੰਦਰੋਂ ਮਿਲਦਾ ਹੈ ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਨਹੀਂ ਹੋ ਸਕੀ ਮਨ ਸਥਿਤੀ ਠੀਕ ਨਹੀਂ ਸੀ ਤੇ ਮਨ ਸਥਿਤੀ ਕੀ ਮਨ ਮਹਿ ਲਾ ਔਰ ਕੁਝ ਨਹੀਂ ਮਹਿ ਲਾ ਮਨ ਮੈਲੇ ਸਭ ਕਿਛ ਮੈਲਾ ਤਨ ਧੋਤੇ ਮਨ ਹੱਛਾ ਨਾ ਤਨ ਦੇ ਸਾਫ ਕਰਨ ਨਾਲ ਵੀ ਕਿਦਰੇ ਮਨ ਸਾਫ ਹੋ ਜਾਂਦਾ ਮਸਲਾ ਹੱਲ ਹੋ ਜਾਣਾ ਸੀ ਤੇ ਬੜੀ ਛੇਤੀ ਗੱਲ ਬਣ ਜਾਣੀ ਸੀ